ਫਿਰੋਜ਼ਪੁਰ ਦੇ ਪਿੰਡ ਗੱਟੀ ਵਿੱਚ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝੜਪ ਹੋ ਗਈ, ਜਿਸ ਵਿੱਚ ਪੰਜ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਖਮੀ ਜਸਪਾਲ ਸਿੰਘ ਨੇ ਦੱਸਿਆ ਕਿ ਪਹਿਲਾਂ ਵੀ ਜ਼ਮੀਨ ਨੂੰ ਲੈ ਕੇ ਕਈ ਵਾਰ ਝਗੜਾ ਹੋਇਆ ਅਤੇ ਦੂਜੀ ਧਿਰ ਵੱਲੋਂ ਸ਼ਰੇਆਮ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਅਤੇ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਇਹਨਾਂ ਵਿਅਕਤੀਆਂ ਦੀ ਸ਼ਿਕਾਇਤ ਸਿਵਲ ਪ੍ਰਸ਼ਾਸਨ ਨੂੰ ਕੀਤੀ ਹੈ, ਪਰ ਕੋਈ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਇਹਨਾਂ ਦੋਸ਼ੀਆਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਕਿ ਉਹਨਾਂ ਨੇ ਹੁਣ ਸਿੱਧੀਆਂ ਗੋਲੀਆਂ ਹੀ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਰਿਸ਼ਪਾਲ ਸਿੰਘ ਜੀ।
ਰਛਪਾਲ ਸਿੰਘ ਕਿੱਥੋਂ ਦੇ ਰਹਿਣ ਵਾਲੇ?
ਮਸਤਾ ਗੱਟੀ ਦੇ ਰਹਿਣ ਵਾਲੇ ਜੀ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ ਜਨਾਬ ਜੀ ਹੋਈ। ਅਸੀਂ ਤਾਂ ਵਿਆਹ ਤੇ ਚੱਲੇ ਸੀ ਤੇ ਬਾ- ਬਾਹਰ ਆ ਗਏ ਸੀ ਤੇ ਚੱਲ ਖੇਤ ਗੇੜਾ ਕੱਢ ਕੇ ਆਉਣਾ। ਗੇੜਾ ਕੱਢ ਕੇ ਚੱਲੇ ਸੀ, ਅਗਰ ਉਹ ਆਏ ਬੰਦੇ ਲੈ ਕੇ ਆਇਆ ਖੜਾ ਸੀ। ਉਹਦਾ ਮੁੰਡਾ ਵੀ ਸੀ ਨਾਲ ਜੀ, ਛੁੱਟੀ ਆਇਆ ਹੋਇਆ ਹੈ। ਉਹਨਾਂ ਫਾਇਰਿੰਗ ਚਲਾਈ ਹੈ ਸਾਡੇ ਤੇ, ਮੇਰੇ ਤੇ ਮਾਰੀ ਹੈ, ਮੈਂ ਡਿੱਗ ਪਿਆ। ਮੇਰੇ ਸਿਰ ਵਾਲਾ ਉਹਨੇ ਖੰਜਰ ਮਾਰਿਆ, ਖੰਜਰ ਮਾਰ ਕੇ ਫਿਰ ਉਹਨੇ ਮੇਰੇ ਸਿਰ 'ਚ ਕਿਰਪਾਨ ਮਾਰੀ ਹੈ। ਕਹਿੰਦਾ ਸੀ ਮਾਰੋ ਮਾਰੋ, ਮਾਰ ਦਿਓ ਇਹਨਾਂ ਨੂੰ, ਮਾਰ ਦਿਓ, ਕੋਈ ਚੱਕਰ ਨਹੀਂ, ਤੁਸੀਂ ਵਾਲ ਮਾਰ ਦਿਓ, ਮਾਰ ਦਿਓ ਇਹਨਾਂ ਨੂੰ, ਮਾਰ ਦਿਓ।
ਕਿੰਨੀ ਦੇਰ ਦਾ ਵਿਵਾਦ ਚੱਲ ਰਿਹਾ ਜ਼ਮੀਨ?
ਉਹ ਵਾਹ ਚੱਲ ਰਿਹਾ ਚਾ- ਪਿਛਲੇ ਸਾਲ ਦਾ ਚੱਲ ਰਿਹਾ ਹੈ।
ਤੇ ਪੁਲਿਸ ਨੇ ਕੋਈ ਹੱਲ ਨਹੀਂ ਕੀਤਾ?
ਪੁਲਿਸ ਨੇ ਕੋਈ ਸਾਡੀ ਗੱਲ ਮੰਗ ਨਹੀਂ ਕੀਤੀ।
ਪਿਛਲੇ ਸਾਲ ਸਾਡੀ ਮਾਤਾ ਨੂੰ ਵੀ ਸੱਟ
ਸਾਡੇ ਮਾਤਾ, ਹਾਂ ਮਾਤਾ, ਸਾਡੇ ਮਾਤਾ ਨੇ ਪਿਛਲੇ ਸਾਲ ਸੱਟਾਂ ਬਹੁਤ ਲਾਈਆਂ ਉਹਨਾਂ ਨੇ।
ਸ਼ਿਕਾਇਤਾਂ ਦਿੱਤੀਆਂ? ਤੁਸੀਂ ਪੁਲਿਸ ਨੂੰ ਸ਼ਿਕਾਇਤਾਂ ਦਿੱਤੀਆਂ, ਕੋਈ ਕਾਰਵਾਈ
ਹਾਂ, ਪੁਲਿਸ ਨੂੰ ਸ਼ਿਕਾਇਤਾਂ ਬਹੁਤ ਦਿੱਤੀਆਂ, ਕੋਈ ਕਾਰਵਾਈ ਨਹੀਂ ਸਾਡੀ ਹੋਈ।
ਜਾਂ ਹੁਣ ਕੀ
ਅੱਜ ਵੀ ਸਾਨੂੰ ਪੁਲਿਸ ਦਾਬੇ ਲਾਉਂਦੀ ਆ, ਅੱਜ ਵੀ ਪੁਲਿਸ ਦਾਬੇ ਲਾਉਂਦੀ ਆ ਵੀ ਤੂੰ ਪਿੱਛੇ ਹਟ ਜੀ, ਪਿੱਛੇ ਤੁਹਾਡੇ ਨਾਲ ਹੋਇਆ ਕੁਛ ਨਹੀਂ।
ਸਰ, ਸਾਨੂੰ ਅੱਜ ਵੀ ਧਮਕੀ ਲਾ ਰਹੀ ਆ ਪੁਲਿਸ ਵਾਲਿਆਂ ਨੇ। ਸਾਨੂੰ ਕਹਿੰਦੇ ਤੁਸੀਂ ਪਿੱਛੇ ਹਟ। ਸਾਡੇ ਗੇਟ 'ਚ ਸਾਹਮਣੇ ਗੱਡੀ ਖਵਾ ਕੇ ਬੜਕਾ ਮਾਰ ਕੇ ਲੰਘ ਤੇ ਗਏ ਆ।
ਹਾਂ ਹਾਂ,
ਪੁਲਿਸ ਵਾਲੇ ਨਾਲ ਸੀ, ਕਿਸੇ ਨੇ ਕੁਝ ਕੀਤਾ।
ਹੁਣ ਕਾਰਵਾਈ ਦੀ ਕੀ ਮੰਗ? ਕਾਰਵਾਈ ਦੀ ਕੀ ਮੰਗ?
ਸਾਡੀ ਹੁਣ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੰਨਾ ਰੌਲਾ, ਜ਼ਮੀਨ ਕਿੰਨੀ?
ਜ਼ਮੀਨ ਜੀ ਤਿੰਨ ਕਨਾਲੀ ਦਾ ਰੌਲਾ ਸੀ, ਜੋ ਸਾਡੇ ਸਾਡਾ ਜੱਦੀ ਦਾ ਕਬਜ਼ਾ ਸੀ ਹੁਣ ਆ, ਸਾਡੇ ਦਾਦੇ ਦੀ ਪੈਲੀ ਸੀ, ਉਹ ਜੱਦੀ ਦਵਾਉਣਾ। ਸਾਡੇ ਪੱਠੇ ਕਦੇ ਸਾੜ ਦਿੰਦਾ, ਸਾਡੀ ਕਦੇ ਕਣਕ ਸਾੜ ਦਿੰਦਾ। ਦੋਵੇਂ ਪਿਓ ਪੁੱਤਰ ਫੌਜ 'ਚ ਲੱਗੇ ਹੋਏ ਨੇ, ਸਾਨੂੰ ਮਾਰਨਾ ਹੀ ਚਾਹੁੰਦੇ ਨੇ ਦੋਵੇਂ। ਹਾਂ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੁਣ ਸਖਤ ਕਾਰਵਾਈ ਦੀ ਕੀ ਮੰਗ?
ਮੇਰਾ ਨਾਮ ਜਸਪਾਲ ਸਿੰਘ ਜੀ।
ਜਸਪਾਲ, ਕਿੱਥੋਂ ਦੇ ਰਹਿਣ ਵਾਲੇ ਹੋ?
ਮਸਤਾ ਗੱਟੀ ਨੰਬਰ ਇੱਕ।
ਤੇ ਕੀ ਗੱਲਬਾਤ ਹੋਈ?
ਇਹ ਸਾਡੀ ਜ਼ਮੀਨ ਦਾ ਰੌਲਾ ਸੀ।
ਹੂੰ ਹੂੰ।
ਸਾਡੀ ਜ਼ਮੀਨ ਹੈ ਸੱਠ ਪੈਂਹਠ ਦਾ ਸਾਡਾ ਕਬਜ਼ਾ ਆ, ਅਸੀਂ ਵਾਹੁੰਦੇ ਆ।
ਕਿੰਨੀ ਜ਼ਮੀਨ ਹੈ ਤੁਹਾਡੀ?
ਜ਼ਮੀਨ ਸਾਡੇ ਕੋਲ ਟੋਟਲ ਹੈ।
ਰੌਲਾ ਜਿਹੜਾ?
ਰੌਲਾ ਇਹ ਹੈਗਾ ਤਿੰਨ ਕਰੋੜ ਦਾ ਪਾਉਂਦਾ ਰੌਲਾ। ਸਾਡੇ ਕੋਲ ਸਾਰਾ ਕੁਝ ਹੈਗਾ, ਹਾਈ ਕੋਰਟ ਤੱਕ ਕੇਸ ਜਿੱਤੇ ਹੋਏ ਸਾਡੇ ਕੋਲ ਹੈਗਾ ਆ। ਤੇ ਇਹ ਗੁੰਡੇ ਲਿਆਉਂਦਾ, ਵਾਰ-ਵਾਰ ਸਾਨੂੰ ਖਰਾਬ ਕਰਦਾ ਹੈ।
ਕੌਣ ਤੁਹਾਡੇ ਨਾਲ?
ਕੀ ਕਰਦਾ?
ਗੁੰਡੇ ਲਿਆਉਂਦਾ ਵਾਰ-ਵਾਰ ਤੇ ਪਿਸਤੌਲ ਲੈ ਕੇ ਆਉਂਦਾ ਵਾਰ-ਵਾਰ। ਇੱਧਰ ਵਾਈਫ ਵਾਲੀ ਬੜਿਆਂ ਵਾਰੀ ਕੀਤੇ, ਮਾਰਦਾ ਬੜਿਆਂ ਵਾਰੀ ਹੈ। ਸਾਡੀ ਕਣਕ ਨੂੰ ਸਪਰੇਅ ਨੇ ਕੀਤੀ ਪਿਛਲੀ ਵਾਰ ਵੀ, ਹੁਣ ਵੀ। ਦਰਖਤ ਲਾਇਆ ਨੇ, ਦਰਖਤ ਵੀ ਸਾਡੇ ਕੱਟਿਆ ਕਿੰਨਿਆਂ ਵਾਰੀ। ਹੁਣ ਫਿਰ ਨਾੜ ਨੂੰ ਅੱਗ ਲਾਈ ਆ ਤੇ ਨੇ ਦਰਖਤ ਫਿਰ ਸਾਡੇ ਸਾੜ ਦਿੱਤੇ ਆ। ਮੌਕਾ ਹੀ ਬਾਂਹ ਵੇਖਿਆ ਜਾਵੇ, ਦਰਖਤ ਲੱਗਿਆ ਛੋਟੇ ਛੋਟੇ, ਵੱਧ ਤੋਂ ਵੱਧ ਲਾਇਆ ਨੇ, ਸਾਰੇ ਦਰਖਤ ਵੀ ਸਾਡੇ ਸਾੜ ਤੇ ਆ। ਪਹਿਲਾਂ ਵੀ ਸਾਡੀ ਲੜਾਈ ਹੋਈ, ਮਾਤਾ ਨੇ ਸੱਟਾਂ ਬੜੀਆਂ ਲੱਗੀਆਂ ਨੇ, ਪਹਿਲਾਂ ਵੀ ਫਰੀਦਕੋਟ ਦਾਖਲ ਰਿਹਾ, ਸਾਡੀ ਕਿਸੇ ਕਾਰਵਾਈ ਨਹੀਂ ਸੁਣੀ। ਆ ਹੁਣ ਫਿਰ ਹੁਣ ਫਿਰ ਸਾਨੂੰ ਸੱਟਾਂ ਲੱਗੀਆਂ, ਸਾਡੀ ਅਜੇ ਤੱਕ ਕਿਸੇ ਨੇ ਕਾਰਵਾਈ ਕੋਈ ਨਹੀਂ ਸੁਣੀ ਅਜੇ ਵੀ।
ਪੁਲਿਸ ਨੂੰ ਸ਼ਿਕਾਇਤਾਂ ਵੀ ਦਿੱਤੀਆਂ?
ਆ ਬੜਿਆਂ ਵਾਰੀ, ਬੜਿਆਂ ਵਾਰੀ।
ਕਿਹੜਾ ਥਾਣੇ ਨੇ ਦਿੱਤੀਆਂ?
ਇੱਥੇ ਮਮਦੋਟ ਬੜਿਆਂ ਵਾਰ ਲਾਇਆ, ਡੀਸੀ ਦਫ਼ਤਰ ਵੀ ਦਰਖਾਸਤ ਦੇ ਦਿਆਂ, ਐਸਐਸਪੀ ਮੈਡਮ ਤੇ ਵੀ, ਤਾਂ ਵੀ ਸਾਡੀ ਕੋਈ ਕਾਰਵਾਈ ਨਹੀਂ ਹੋਈ। ਕਿੱਥੇ ਜਾਂਦਾ, ਪੈਸੇ ਦਿੰਦਾ ਆ ਤੇ ਬਸ ਫਿਰ ਉਦੋਂ ਬਾਅਦ ਪੁਲਿਸ ਵਾਲੇ ਵੀ ਚੁੱਪ ਕਰ ਤੇ ਬਹਿ ਜਾਂਦੇ ਆ, ਪੁਲਿਸ ਵਾਲੇ ਵੀ ਸੁਣ- ਅਣਗਹਿਲੀ ਕਰ ਜਾਂਦੇ ਆ, ਕੋਈ ਸਾਡੀ ਕਾਰਵਾਈ ਨਹੀਂ ਸੁਣਦੇ ਪਏ। ਕਾਫੀ ਟਾਈਮ ਹੋ ਗਿਆ ਰੌਲਾ ਚੱਲਦਾ ਪਿਆ। ਅਸੀਂ ਕਿਹਾ ਬਾਅਦ ਨੂੰ ਵੇੜ ਲੈਂਦੇ ਆ, ਬਾਕੀ ਨਹੀਂ, ਇਹ ਲੜਾਈ ਕਰਦਾ ਵਾਰ-ਵਾਰ।
ਹੁਣ ਗੋਲੀਆਂ ਚੱਲੀਆਂ?
ਆਹ ਗੋਲੀਆਂ ਵੀ ਚਲਾਈਆਂ ਇਹਨੇ, ਚਾਰ ਫਾਇਰ ਕੱਢਿਆ ਇਹਨੇ, ਇੱਕ ਮਾਤਾ ਦੇ ਵੱਜਾ, ਬਾਕੀ ਨੇ ਕੋਈ ਵਾਈ ਫਾਇਰ ਕੀਤਾ, ਕੋਈ ਥੱਲੇ ਮਾਰਿਆ।
ਕਿੰਦੇ ਕਿੰਦੇ? ਕਿੰਨੇ ਜ਼ਖਮੀ ਹੋਏ?
ਜ਼ਖਮੀ ਹੋ ਗਿਆ ਅਸੀਂ, ਚਾਰ ਜਣੇ ਜ਼ਖਮੀ ਹੋ ਗਏ ਜੀ।
ਪੰਜ ਦੇ ਕਰੀਬ ਹੋਏ।
ਹਾਂ, ਪੰਜ ਕੁ ਤਕਰੀਬਨ ਹੋ ਗਿਆ ਅਸੀਂ।
ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ।
ਕਾਰਵਾਈ ਮੰਗ ਹੈ, ਸਾਡੀ ਕਾਰਵਾਈ ਕੀਤੀ ਜਾਵੇ, ਵੱਧ ਤੋਂ ਵੱਧ ਸਾਨੂੰ ਇਨਸਾਫ ਦਿੱਤਾ ਜਾਵੇ।
ਤੁਹਾਡਾ?
ਊਸ਼ਾ ਰਾਣੀ।
ਊਸ਼ਾ ਰਾਣੀ, ਕਿੱਥੇ ਰਹਿੰਦੇ ਹੋ?
ਮਸਤਾ ਗੱਟੀ।
ਤੇ ਜਿਹੜੀ ਹੋਈ ਗੱਲਬਾਤ ਹੋਈ, ਗੋਲੀ ਚੱਲੀ, ਕੀ ਕਾਰਨ?
ਇਹ ਸਰ ਜ਼ਮੀਨ ਦਾ ਰੌਲਾ ਸੀ।
ਕਿੰਨੀ ਜ਼ਮੀਨ ਹੈ, ਕਿੰਨਾ ਰੌਲਾ?
ਇਹ ਤਿੰਨ ਕਨਾਲਾਂ ਦਾ ਰੌਲਾ।
ਤਿੰਨ ਕਨਾਲਾਂ ਦਾ ਲਈ ਕਿਸੇ ਕੋਲੋਂ?
ਹਾਂਜੀ। ਨਹੀਂ, ਸਾਡੀ ਜੱਦੀ ਆ ਸਰ।
ਆਪਦੀ ਹੈ? ਤੇ ਕੌਣ ਕਬਜ਼ਾ ਕਰਨਾ ਚਾਹੁੰਦਾ?
ਹਾਂਜੀ। ਆਪਦੀ ਆ। ਇਹ
ਅੱਛਾ, ਹੁਣ ਕੀ ਗੱਲਬਾਤ ਹੋਈ ਹੈ?
ਹੁਣ ਅਸੀਂ ਉਹ ਜ਼ਮੀਨ ਤੇ ਗਏ ਪਹਿਲੀ ਵਾਰ, ਅਸੀਂ ਆਪਣੀ ਜਾਣਾ ਹੀ ਸੀ ਤੇ ਅਸੀਂ ਵਿਆਹ ਚੱਲੇ ਸੀ ਤੇ ਅਸੀਂ ਕਿਹਾ ਵਾਹ ਕੇ ਤੇ ਫਿਰ ਜਾਵਾਂਗੇ। ਇਹ ਆ ਕੇ ਗੁੰਡੇ ਲੈ ਕੇ ਤੇ ਹਮਲਾ ਕਰਤਾ ਨੇ ਸਾਡੇ ਤੇ। ਅਸੀਂ ਸਾਡੇ ਕੋਚ ਨਹੀਂ, ਵਾਈ ਫਾਇਰ ਵੀ ਕੀਤੇ ਆ ਤੇ ਸਾਡੇ ਮੇਰੀ ਮਦਰ ਇਨ ਲਾਅ ਦੇ ਵੀ ਮਾਰੀ ਆ ਗੋਲੀ।
ਫਾਇਰ ਚੱਲੇ?
ਹਾਂਜੀ।
ਫਾਇਰਿੰਗ ਹੋਈ? ਕਿੰਨੀ ਕੁ ਜ਼ਿਆਦਾ ਹੋਈ?
ਫਾਇਰਿੰਗ ਹੋਈ ਆ। ਚਾਰ ਕੀਤੇ, ਦੋ ਵਾਈ ਕੀਤੇ, ਦੋ ਮਾਰਿਆ। ਇੱਕ ਮੇਰੇ ਸਹੁਰਾ ਦੇ ਮਾਰਿਆ ਪੈਰਾਂ 'ਚ ਤੇ ਇੱਕ ਇਹਦੇ ਮਾਰਿਆ ਤੇ ਮੰਮੀ ਇਹਨਾਂ ਦੇ ਅੱਗੇ ਉੱਤੇ ਲੰਮੀ ਹੋ ਗਈ ਤੇ ਉਹਦੇ ਬਾਂਹ ਤੇ ਵੱਜੀ ਆ।
ਹੂੰ, ਹੁਣ
ਹਾਂ, ਮੇਰੇ ਦੇਵਰ ਦੇ ਮਾਰਨ ਲੱਗੇ ਤੇ ਮੈਂ ਅੱਗੋਂ ਲੰਮੀ ਹੋ ਗਈ, ਫਿਰ ਉਹਨਾਂ ਨੇ ਨਹੀਂ ਮਾਰਿਆ।
ਹੂੰ।
ਉਹਨਾਂ ਮੁੰਡਾ ਵੀ ਨਾਲ ਫੌਜ ਛੁੱਟੀ ਆਇਆ ਵਾਲਾ ਆਪਣੀ
ਉਹਨਾਂ ਦਾ ਮੁੰਡਾ ਵੀ ਸੀ।
ਪੁਲਿਸ ਆਈ ਮੌਕੇ ਤੇ?
ਫੌਜੀ।
ਨਹੀਂ ਸਰ, ਬਹੁਤ ਟਾਈਮ ਬਾਅਦ ਆਈ। ਪੁਲਿਸ ਕਹਿੰਦੀ ਫੈਰ ਨਹੀਂ ਚੱਲੇ, ਲੁੱਟ ਖੋਹ ਹੋਈ ਆ। ਸਰ, ਫੈਰ ਚੱਲੇ ਆ, ਹਾਂਜੀ।
ਲੁੱਟ ਖੋਹ ਬਣਾ ਰਹੀ ਗੋਲੀਆਂ ਦੀ ਲੁੱਟ ਖੋਹ ਬਣਾ ਰਹੀ ਪੁਲਿਸ।
ਸਾਬਕਾ ਉਹਦਾ ਮੁੰਡਾ
ਹਾਂਜੀ, ਲੁੱਟ ਖੋਹ ਕਹਿੰਦੇ, ਲੁੱਟ ਖੋਹ ਹੋਈ ਆ, ਫੈਰ ਨਹੀਂ ਚੱਲੇ।
ਹੂੰ ਹੁਣ ਕਾਰਵਾਈ ਦੀ ਕੀ ਮੰਗ ਹੈ?
ਕਾਰਵਾਈ ਅਸੀਂ ਕਹਿੰਦੇ ਹਾਂ ਵੀ ਫੌਜੀ ਸਖਤ ਤੋਂ ਸਖਤ ਕਾਰਵਾਈ ਹੋਵੇ।
ਫੌਜੀ ਤੇ ਸਖਤ ਤੋਂ ਸਖਤ ਕਾਰਵਾਈ।
ਤੇ ਜਿਹੜੇ ਪੇਸ਼ੈਂਟ ਆਏ ਨੇ ਲੜਾਈ ਝਗੜੇ ਲਈ, ਕੀ ਹੈ?
ਇਹ ਲੜਾਈ ਮਸਤਾ ਗੱਟੀ ਨੰਬਰ ਇੱਕ ਤੇ ਹੋਈ ਹੈ। ਇਹ ਪੰਜ ਪੇਸ਼ੈਂਟ ਆਏ ਨੇ ਇਸ ਟਾਈਮ ਦਾਖਲ ਹੋਣ ਮੇਰੇ ਕੋਲ। ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਉਹਨਾਂ ਨੂੰ ਛਰਰੇ ਵੱਜੇ ਨੇ। ਅਸੀਂ ਹੁਣ ਉਹਨਾਂ ਦੇ ਪਰਚੇ ਕੱਟ ਕੇ ਫਿਰ ਫਿਰ ਬਾਅਦ ਚ ਮਤਲਬ ਐਮਐਲਆਰ ਕੱਟ ਕੇ ਤੇ ਫਿਰ ਅਸੀਂ ਉਹਨਾਂ ਦੇ ਐਕਸਰੇ ਕਰਵਾ ਰਹੇ ਹਾਂ, ਤੇ ਜੋ ਵੀ ਹੋਏਗੀ ਫਿਰ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ ਆਲਰੇਡੀ।
ਕੋਈ ਸੀਰੀਅਸ ਹੈਗਾ?
ਨਹੀਂ, ਸੀਰੀਅਸ ਕੋਈ ਨਹੀਂ ਹੈ, ਸਾਰੇ ਸਟੇਬਲ ਨੇ ਪੇਸ਼ੈਂਟਸ।
ਸਰ, ਇੱਕ ਜਿਹੜਾ ਗੋਲੀ ਦਾ ਮਾਮਲਾ ਆਇਆ ਸੀ ਮਮਦੋਟ ਗੱਟੀ ਮਸਤ, ਕੀ ਮਾਮਲਾ ਹੈ ਸਰ?
ਇਹ ਕੱਲ੍ਹ ਦੀ ਵਾਰਦਾਤ ਹੈ। ਪਿੰਡ ਗਸ ਗੱਟੀ ਮਸਤਾ 'ਚ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਸੀ, ਜਿਹਦੇ 'ਚ ਗੋਲੀ ਚੱਲੀ ਹੈ ਤੇ ਪੰਜ ਬੰਦੇ ਦਾਖਲ ਹੋਏ ਨੇ, ਉਹਨਾਂ 'ਚੋਂ ਜ਼ਖਮੀ ਦੱਸੇ ਜਾ ਰਹੇ ਨੇ ਤੇ ਉਹਨਾਂ ਦੀ ਐਮ ਐਲ ਆਰ ਦੇ ਤਹਿਤ ਅਸੀਂ ਜਿਸ ਤਰ੍ਹਾਂ ਦੀ ਬਣਦੀ ਕਾਰਵਾਈ ਹੈ ਉਸ ਤੇ ਮੁਕੱਦਮਾ ਦਰਜ ਕਰ ਲਿਆ ਅਤੇ ਮੁੱਢਲੀ ਤਫਤੀਸ਼ ਸ਼ੁਰੂ ਕਰ ਦਿੱਤੀ ਜਾ ਚੁੱਕੀ ਹੈ। ਅੱਗੇ ਹੋਰ ਵੀ ਜਿਹੜੇ ਫੈਕਟ ਸਾਡੇ ਸਾਹਮਣੇ ਆਉਣਗੇ, ਉਸ ਤੇ ਦੌਰਾਨੇ ਤਫਤੀਸ਼ ਅਸੀਂ ਉਸ ਨੂੰ ਹੋਰ ਮਿਸ ਸਫਾ ਮਿਸਲ ਤੇ ਲਿਆ ਕੇ ਅੱਗੇ ਦੀ ਕਾਰਵਾਈ ਕਰਾਂਗੇ।
ਠੀਕ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।